ਸ਼ੁਭ ਨਾਮ?
ਮੇਰਾ ਨਾਮ ਬੋਬੀ ਸ਼ਰਮਾ ਜੀ।
ਜੀ, ਅੱਜ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਬੱਗਾ ਜੀ ਆਏ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ ਪੂਰੇ ਵਾਰਡ ਵੱਲੋਂ, ਪੂਰਾ ਇਲਾਕੇ ਵੱਲੋਂ ਐਮ ਐਲ ਏ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਨੇ ਪਹਿਲ ਦੇ ਆਧਾਰ ਦੇ ਉੱਤੇ ਸਾਡੇ ਸਰਕਾਰੀ ਸਕੂਲ ਨੂੰ, ਕੁੰਦਨਪੁਰੀ ਸਰਕਾਰੀ ਸਕੂਲ ਨੂੰ ਅਠਾਰਾਂ ਲੱਖ ਦੀ ਗ੍ਰਾਂਟ ਦਿੱਤੀ ਸੀਗੀ, ਜਿਹੜੀ ਕਿ ਅੱਜ ਲੱਗ ਕੇ ਕੰਮ ਮੁਕੰਮਲ ਹੋ ਗਿਆ ਵਾ ਅਤੇ ਦੋ ਕਲਾਸਰੂਮ ਜਿਹਦੇ ਵਿੱਚ ਤਿਆਰ ਹੋਏ ਨੇ ਔਰ ਫਰਿੱਜ ਹੈ ਔਰ ਹੋਰ ਜਿਹੜੇ ਕੰਮ ਹੋਣ ਵਾਲੇ ਸੀ ਸਕੂਲ ਦੇ, ਉਹ ਸਾਰੇ ਅਠਾਰਾਂ ਲੱਖ ਦੀ ਗ੍ਰਾਂਟ ਦੇ ਨਾਲ ਉਹ ਕੰਮ ਕਰਾਏ ਗਏ ਨੇ। ਔਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਬੱਗਾ ਜੀ ਨੇ ਵਾਅਦਾ ਕੀਤਾ ਕਿ ਸਕੂਲ ਨੂੰ ਹੋਰ ਜਿਸ ਚੀਜ਼ ਦੀ ਜ਼ਰੂਰਤ ਹੈ, ਅਸੀਂ ਉਹਦੀ ਬਿਲਕੁਲ ਪਹਿਲ ਦੇ ਆਧਾਰ 'ਤੇ ਨਾਲ ਖੜ੍ਹੇ ਹਾਂ ਸਕੂਲ ਦੇ। ਔਰ ਉਸ ਤੋਂ ਇਲਾਵਾ ਵੀ ਐਮ ਐਲ ਏ ਬੱਗਾ ਜੀ ਦੇ ਨੌਰਥ ਦੇ ਵਿੱਚ ਜਿਹੜੇ ਹੈ ਕਰੀਬ ਦੋ ਕਰੋੜ ਦੇ ਆਸ-ਪਾਸ ਦੀਆਂ ਗ੍ਰਾਂਟਾਂ ਦੇ ਸਕੂਲਾਂ ਦੇ ਵਿੱਚ ਕੰਮ ਚੱਲ ਰਹੇ ਨੇ। ਇਹ ਜਿਹੜਾ ਸਾਡਾ ਸਰਕਾਰ ਦਾ ਸੀਗਾ ਕਿ ਸਿੱਖਿਆ ਦੀ ਕ੍ਰਾਂਤੀ ਲਿਆਉਣੀ ਹੈ, ਉਹ ਸਿੱਖਿਆ ਦੀ ਕ੍ਰਾਂਤੀ ਦੇ ਵਿੱਚ ਇਹ ਪਹਿਲ ਕਦਮੀ ਹੈ ਔਰ ਹਰ ਹਰ ਇੱਕ ਕੌਂਸਟੀਚੁਐਂਸੀ ਦੇ ਵਿੱਚ ਚੱਲ ਰਿਹਾ। ਇਹਦੇ ਵਿੱਚ ਅਸੀਂ ਸਰਦਾਰ ਭਗਵੰਤ ਮਾਨ ਜੀ ਦਾ ਔਰ ਹਰਜੋਤ ਸਿੰਘ ਬੈਂਸ ਜੀ ਦਾ, ਸਾਡੇ ਸਿੱਖਿਆ ਮੰਤਰੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇੱਥੋਂ ਜੋ ਪ੍ਰੋਜੈਕਟ ਲੈ ਕੇ ਚੌਧਰੀ ਮਦਨ ਲਾਲ ਬੱਗਾ ਜੀ ਗਏ, ਉਹਨਾਂ ਨੇ ਪਾਸ ਕੀਤਾ ਔਰ ਗ੍ਰਾਂਟ ਦਿੱਤੀ ਜਿਹੜੀ, ਉਹ ਸ਼ਲਾਘਾਯੋਗ ਹੈ। ਔਰ ਉਹਦੇ 'ਚ ਅਸੀਂ ਆਮ ਆਦਮੀ ਪਾਰਟੀ ਦਾ ਔਰ ਐਮ ਐਲ ਏ ਚੌਧਰੀ ਮਦਨ ਲਾਲ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹਿਲ ਦੇ ਆਧਾਰ 'ਤੇ ਸਾਡਾ ਨੌਰਥ ਦੇ ਵਿੱਚ ਕੁੰਦਨਪੁਰੀ ਸਕੂਲ ਨੂੰ ਪਹਿਲਾਂ ਗ੍ਰਾਂਟ ਦਿੱਤੀ ਔਰ ਬਾਕੀ ਜਿੱਥੇ ਵੀ ਚੱਲ ਰਹੀ ਹੈ ਉਹਦੇ ਲਈ ਵੀ ਧੰਨਵਾਦ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਵੇਂ ਜਿਵੇਂ ਚੋਣਾਂ ਆ ਰਹੀਆਂ?
ਕੰਮ ਨੂੰ ਵੋਟਾਂ, ਲੋਕਾਂ ਨੂੰ ਇਹੀ ਅਪੀਲ ਹੈ ਕਿ ਸਾਡੀ ਆਮ ਆਦਮੀ ਪਾਰਟੀ ਨੇ ਜੋ ਡਿਵੈਲਪਮੈਂਟ ਕੀਤੀ ਹੈ ਔਰ ਵੈਸਟ ਦੇ ਵਿੱਚ ਵੀ ਜੋ ਸਾਡੇ ਸਵਰਗੀ ਐਮ ਐਲ ਏ ਗੋਗੀ ਜੀ ਨੇ ਵੀ ਉੱਥੇ ਡਿਵੈਲਪਮੈਂਟ ਕੀਤੀ ਹੈ, ਉਹ ਡਿਵੈਲਪਮੈਂਟ ਦਾ ਜਿਹੜਾ ਵਾ ਸਾਰਾ ਉਹ ਵੋਟ ਦੇ ਰੂਪ ਦੇ ਵਿੱਚ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਾ ਕੇ ਜਿਤਾਓ, ਕਿਉਂਕਿ ਡਿਵੈਲਪਮੈਂਟ ਨੂੰ ਹੀ ਵੋਟ ਪਾਉਣੀ ਚਾਹੀਦੀ ਹੈ। ਜੇ ਦੂਸਰੇ ਬੰਦੇ ਨੂੰ ਆਪਾਂ ਵੋਟ ਪਾਵਾਂਗੇ ਤਾਂ ਸਾਡੇ ਕੰਮ ਨਹੀਂ ਹੋਊਗੇ ਔਰ ਇਲਾਕੇ ਦੀ ਵੀ ਨੁਹਾਰ ਜਿਹੜੀ ਆ ਉਹ ਨਹੀਂ ਬਦਲੇਗੀ। ਆਪਾਂ ਜੇ ਤਰੱਕੀ ਚਾਹੁੰਦੇ ਹਾਂ ਇਲਾਕੇ ਦੀ ਤਾਂ ਵਧੀਆ ਬੰਦੇ ਨੂੰ ਔਰ ਜਿਹੜਾ ਬੰਦਾ ਡਿਵੈਲਪਮੈਂਟ ਕਰਾ ਸਕਦਾ ਉਹਨੂੰ ਹੀ ਵੋਟ ਕਰੋ। ਉਹਦੇ ਲਈ ਅਪੀਲ ਹੈ ਕਿ ਆਮ ਆਦਮੀ ਪਾਰਟੀ ਦੇ ਹੀ ਕੈਂਡੀਡੇਟ ਸਾਡੇ ਸੰਜੀਵ ਅਰੋੜਾ ਜੀ ਨੂੰ ਹੀ ਵੋਟ ਕਰੋ।
ਐਕਚੁਅਲੀ ਅੱਜ ਦਾ ਪ੍ਰੋਗਰਾਮ ਜਿਹੜਾ ਸਾਡਾ ਹੈਗਾ, ਤਿੰਨ ਸਾਲ ਦੇ ਸਾਡੀ ਕਾਰਗੁਜ਼ਾਰੀ, ਤਿੰਨ ਸਾਲ ਦੇ ਜਿਹੜੇ ਸਾਡੇ ਕੀਤੇ ਕੰਮ ਨੇ, ਉਹ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ। ਔਰ ਸਾਡੇ ਇਲੈਕਸ਼ਨ ਦਾ ਮੁੱਖ ਏਜੰਡਾ ਸੀਗਾ ਐਜੂਕੇਸ਼ਨ, ਹੈਲਥ ਔਰ ਬਿਜਲੀ, ਔਰ ਚੌਥਾ ਸਾਡਾ ਸੀਗਾ ਸਾਡੀਆਂ ਮਾਤਾਵਾਂ ਭੈਣਾਂ ਵਾਸਤੇ ਹਜ਼ਾਰ ਰੁਪਈਆ। ਤਿੰਨ ਜਿਹੜੀਆਂ ਸਾਡੀਆਂ ਗਰੰਟੀਆਂ ਸੀਗੀਆਂ ਅਹਿਮ, ਉਹ ਅਸੀਂ ਪੂਰਨ ਕਰ ਲਈਆਂ ਨੇ, ਜਿਸ ਦੇ ਵਿੱਚ ਅਸੀਂ ਤਿੰਨ ਸਾਲ ਦੇ ਵਿੱਚ ਜਿੰਨੇ ਸਾਡੇ ਸਕੂਲ ਸੀਗੇ, ਚਾਹੇ ਉਹਨਾਂ ਦੀਆਂ ਇਮਾਰਤਾਂ ਸੀਗੀਆਂ, ਚਾਹੇ ਉਹਨਾਂ ਦੀ ਚਾਰ ਦੀਵਾਰੀ ਸੀ, ਚਾਹੇ ਸਾਡੇ ਬੱਚਿਆਂ ਦੇ ਵਾਸਤੇ ਫਰਨੀਚਰ ਸੀਗਾ, ਡੈਸਕ ਵਗੈਰਾ, ਚਾਹੇ ਉਹ ਨਿੱਕੇ ਸਾਡੇ ਬੱਚਿਆਂ ਦੇ ਟੋਇਲਟ ਸੀਗੇ ਜਿੱਥੇ ਬੱਚੇ ਬੱਚੇ ਬਾਥਰੂਮ ਜਾ ਸਕਣ, ਤੇ ਕੁਛ ਵੀ ਹੈ ਨਹੀਂ ਸੀਗਾ। ਅੱਜ ਹਰ ਫੈਸਿਲਿਟੀ ਅਸੀਂ ਪ੍ਰੋਵਾਈਡ ਕਰਾਈ ਆ। ਦੇਖੋ, ਨਿਗਾਹ ਮਾਰੋ, ਨਵੀਂ ਬਿਲਡਿੰਗ ਬਣ ਗਈ, ਇੱਥੇ ਬੱਚੇ ਆਰਾਮ ਨਾਲ ਬੈਠ ਸਕਦੇ ਨੇ, ਡੈਸਕ ਸਾਰਾ ਫਰਨੀਚਰ ਨਵਾਂ ਆ ਗਿਆ। ਇਹਦੇ ਨਾਲ ਬੈਠ ਕੇ ਬੱਚਿਆਂ ਨੂੰ ਇੱਕ ਸੋਚ ਬਣ ਜਾਂਦੀ ਹੈ ਐਜੂਕੇਸ਼ਨ ਦੇ ਵਿੱਚ। ਬੱਚਿਆਂ ਦੀ ਸੋਚ ਹੁੰਦੀ ਹੈ ਕਿ ਅਸੀਂ ਜਿੱਥੇ ਸਟੱਡੀ ਲੈ ਰਹੇ ਹਾਂ, ਉੱਥੇ ਸਾਡੀ ਨੂੰ ਸਾਨੂੰ ਫੈਸਿਲਿਟੀਆਂ ਪੂਰੀਆਂ ਨੇ। ਅੱਜ ਸਾਰੇ ਸਕੂਲ ਕੰਪਿਊਟਰਾਈਜ਼ ਹੋ ਗਏ। ਇਹ ਬੜਾ ਵੱਡਾ ਅੰਤਰ ਹੈ ਤਿੰਨ ਸਾਲ ਦਾ। ਇਹ ਪਹਿਲ ਕਦਮੀ ਸਾਡੇ ਸੀ ਐਮ ਸਾਹਿਬ ਦੀ, ਜਿਹੜੇ ਚੇਚੇ ਤੌਰ ਤੇ ਤਿੰਨ ਸਾਲ ਦਾ ਜਿਹੜਾ ਸਫ਼ਰ ਕੀਤਾ ਉਹਨਾਂ ਨੇ, ਅੱਜ ਰਿਜ਼ਲਟ ਆ ਰਿਹਾ।
ਇਸ ਸਕੂਲ ਇਸ ਸਕੂਲ 'ਚ ਕਿੰਨਾ ਸਰ ਡਿਵੈਲਪ?
ਇੱਥੇ ਅਠਾਰਾਂ ਲੱਖ ਰੁਪਏ ਲਗਾਇਆ, ਜਿਹਦੇ ਚ ਬਿਲਡਿੰਗ ਵੀ ਬਣੀ ਹੈ, ਕੋਈ ਵਾਸ਼ਰੂਮ ਟਾਇਲਟ ਬਣਨੇ ਸੀਗੇ ਔਰ ਕਾਫੀ ਸਾਰੀ ਰਿਪੇਅਰ ਹੋਣੀ ਸੀ, ਫਰਨੀਚਰ ਲੈਣ ਵਾਲਾ ਸੀਗਾ। ਅਠਾਰਾਂ ਲੱਖ ਰੁਪਏ ਲਗਾਇਆ। ਹੋਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਜਿੱਥੇ ਕਹਿਣਗੇ, ਹੋਰ ਫੈਸਿਲਿਟੀ ਚਾਹੀਦੀ ਹੈ ਸਾਨੂੰ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ।
ਜਿੰਨੀ ਵੀ ਹੋ ਰਹੀ ਹੈ, ਡਿਵੈਲਪਮੈਂਟ ਦਾ ਮੁੱਦਾ ਲੈ ਕੇ ਚੱਲ
ਦੇਖੋ, ਡਿਵੈਲਪਮੈਂਟ ਤੇ ਵੋਟ ਪੈਣੀ ਹੈ ਜੀ ਲੋਕਾਂ ਨੂੰ। ਜਿਵੇਂ ਸਿਆਣੇ ਦੀ ਕਹਾਵਤ ਹੁੰਦੀ ਹੈ, ਚੰਮ ਨਹੀਂ ਪਿਆਰਾ, ਕੰਮ ਪਿਆਰਾ। ਹੁਣ ਲੋਕਾਂ ਨੇ ਕੰਮ ਨੂੰ ਵੋਟ ਪਾਣੀ ਹੈ, ਕੰਮ ਦੇ ਮੋਹਰ ਲੱਗੇਗੀ ਔਰ ਡਿਵੈਲਪਮੈਂਟ ਨੂੰ ਵੋਟ ਪਾਉਣਗੇ ਲੋਕੀ।